ਗੱਲ ਅਮਰੀਕਾ ਤੋਂ ਬਹੁਤ ਵੱਡਾ ਇੱਕ ਸੁਨੇਹਾ ਆਇਆ, ਜਿਹੜਾ ਕਿ ਤੁਹਾਡੇ ਨਾਲ ਸਾਂਝੀ ਕਰਨੀ ਹੈ। ਜੁੜ ਜਾਓ ਪੰਜਾਬ ਵਾਲਿਓ। ਭਾਈ Amritpal Singh ਦਾ ਅਮਰੀਕਾ ਦੇ ਵਿੱਚੋਂ ਇੱਕ ਖੁਸ਼ਖਬਰੀ ਦਾ ਸੁਨੇਹਾ ਜਿਵੇਂ ਕਹਿ ਸਕਦੇ ਹਾਂ ਆਪਾਂ। ਮੈਂ ਕਹਿਣਾ ਪਹਿਲਾਂ ਜੁੜ ਜਾਣ ਪੰਜਾਬ ਵਾਲੇ ਸਾਡੇ ਭਰਾ, ਤਾਂ ਆਪਾਂ ਅੱਗੇ ਗੱਲਬਾਤ ਜਿਹੜੀ ਹੈ ਸ਼ੁਰੂ ਕਰਾਂਗੇ। ਜਿਹੜੀ ਗੱਲ ਭਾਈ Amritpal Singh ਤੇ ਕਰਨੀ ਆ, ਉਹ ਅਮਰੀਕਾ ਦੇ ਵਿੱਚੋਂ ਸੁਨੇਹਾ ਆਇਆ ਬਹੁਤ ਵੱਡਾ। ਟਰੰਪ ਰਾਸ਼ਟਰਪਤੀ ਅਮਰੀਕਾ ਦਾ ਜਿਹੜਾ, ਉਹਨੇ ਇੱਕ ਉਪਰਾਲਾ ਕੀਤਾ ਸਿੱਖਾਂ ਦੇ ਲਈ, ਭਾਈ Amritpal Singh ਦੇ ਲਈ। ਉਹ ਆਪਾਂ ਗੱਲ ਸਾਰੀ ਸ਼ੁਰੂ ਕਰਾਂਗੇ। ਮੈਂ ਕਹਿੰਦਾ ਵੀ ਕਈ ਜਣੇ ਜਦੋਂ ਜੁੜ ਗਏ, 100 ਕੁ ਬੰਦਾ ਮੈਂ ਕਹਿੰਦਾ ਜੇ ਆਪਣਾ ਲਾਈਵ ਤੇ ਆ ਗਿਆ ਤਾਂ ਬੜੀ ਆਸਾਨੀ ਹੋਣੀ ਆ ਸਾਨੂੰ ਗੱਲ ਕਰਨ 'ਚ। ਸੁਨੇਹਾ ਜਦੋਂ ਤੱਕ ਜਾਂਦਾ ਨਹੀਂ ਪਬਲਿਕ ਤੱਕ, ਉਦੋਂ ਲੱਗਦਾ ਜਿਵੇਂ ਅਧੂਰੀ ਰਹਿ ਗਈ ਹੈ ਗੱਲ। ਤਾਂ ਮੇਰਾ ਵੀਰ, ਜਿੰਨੇ ਭਰਾ ਸਾਡੇ ਲਾਈਵ ਤੇ ਜੁੜਨਗੇ, ਤਾਂ ਮੇਰੀ ਅਪੀਲ ਆ ਤੁਹਾਡੇ ਅੱਗੇ ਵੀ ਤੁਸੀਂ ਇੱਕ ਤਾਂ ਸ਼ੇਅਰ ਕਰਦੇ ਰਹਿਣਾ ਨਾਲ ਦੀ ਨਾਲ, ਆਪਾਂ ਹੋਰ ਵੀ ਜੋੜ ਲਈਏ ਸਾਥੀਆਂ ਨੂੰ, ਕਿਉਂਕਿ ਗੱਲ ਭਾਈ Amritpal Singh ਦੀ ਰਿਹਾਈ ਤੇ ਜਿਹੜਾ ਅਮਰੀਕਾ ਵਿੱਚੋਂ ਉਪਰਾਲਾ ਹੋਇਆ ਉਹਦੇ ਤੇ ਕਰਨੀ ਹੈ ਤੇ ਗੱਲ ਬੜੀ ਅਹਿਮ ਹੈ, ਸੁਣਨੀ ਸਾਰਿਆਂ ਨੂੰ ਹੀ ਜ਼ਰੂਰੀ ਹੁੰਦੀ ਹੈ। ਪੰਜਾਬ ਦੇ ਪਹਿਲਾਂ ਤਾਂ ਇਹ ਦੇਖੋ ਯਾਰ, ਮੈਨੂੰ ਐਂ ਲੱਗਦਾ ਜਿਵੇਂ ਆਵਾਜ਼ ਮੇਰੀ ਤੁਹਾਡੇ ਤੱਕ ਪਹੁੰਚਦੀ ਹੈ। ਕਮੈਂਟ ਕਰਕੇ ਦੱਸਿਓ ਮੇਰਾ ਵੀਰ, ਜਿਹੜਾ ਵੀਰ ਸਾਡਾ ਜੁੜਿਆ, ਕਮੈਂਟ ਕਰਕੇ ਇਹ ਦੱਸਿਓ ਆਵਾਜ਼ ਪ੍ਰੋਪਰ ਆ ਰਹੀ ਹੈ ਤੁਹਾਡੇ ਕੋਲ, ਪਹੁੰਚਦੀ ਹੈ। ਗੱਲ ਬੜੀ ਅਜੀਬ ਆ, ਜਿਵੇਂ ਅਮਰੀਕਾ ਦੇ ਵਿੱਚੋਂ ਜਿਹੜਾ ਉਪਰਾਲਾ ਹੋਇਆ ਭਾਈ Amritpal Singh ਦੀ ਰਿਹਾਈ ਨੂੰ ਲੈ ਕੇ, ਇਹ ਗੱਲ ਬੜੀ ਆਪਣੇ ਆਪ ਦੇ ਵਿੱਚ ਇੱਕ ਅਹਿਮ ਗੱਲ ਆ, ਬਹੁਤ ਸੋਹਣੀ ਗੱਲ ਆ ਯਾਨੀ। ਤੇ ਮੈਂ ਕਹਿੰਦਾ ਵੀ ਜਿੰਨੇ ਤੁਸੀਂ ਜੁੜੋਗੇ ਤਾਂ ਮੇਰਾ ਭਰਾ ਕਮੈਂਟ ਜ਼ਰੂਰ ਕਰ ਦੇਣਾ ਯਾਰ ਵੀ ਆਪਣੀ ਆਵਾਜ਼ ਤੁਹਾਡੇ ਤੱਕ ਆਉਂਦੀ ਹੈ। ਪਹਿਲਾਂ ਵੀ ਮੈਨੂੰ ਕੱਲ੍ਹ ਮੈਂ ਦੇਖਿਆ ਜਿਵੇਂ ਆਵਾਜ਼ ਨਹੀਂ ਗਈ ਹੁੰਦੀ, ਪਰ ਮੈਂ ਬਾਅਦ ਦੇ ਵਿੱਚ ਚੈੱਕ ਕੀਤਾ ਤਾਂ ਉਹ ਆਵਾਜ਼ ਮੇਰੀ ਜਾ ਰਹੀ ਸੀ।
ਕਮੈਂਟ ਜ਼ਰੂਰ ਕਰਨਾ ਜਿਹੜੇ ਭਰਾ ਜੁੜੇ ਨੇ, ਕਿੱਥੋਂ ਕੁ ਤੱਕ ਆਪਣੀ ਆਵਾਜ਼ ਜਾਂਦੀ ਆ, ਤੁਸੀਂ ਮੇਰੇ ਵੀਰ ਕਿੱਥੋਂ ਦੇਖ ਰਹੇ ਹੋ, ਕਮੈਂਟ ਜ਼ਰੂਰ ਲਿਖਣਾ। ਹਾਂ ਬੱਬੂ ਸਿੱਧੂ, ਕੀ ਗੱਲ ਹੈ? ਅੱਜ ਬੜੇ ਦਿਨਾਂ ਬਾਅਦ ਯਾਦ ਕੀਤਾ, ਕੀ ਹਾਲ ਨੇ? ਬੱਬੂ ਸਿੱਧੂ ਜੁੜ ਗਿਆ ਬਾਈ ਸਰਦੂਲਗੜ੍ਹ ਤੋਂ। ਇਹ ਆਪਣਾ ਦੋਸਤ ਹੈ, ਬੜਾ ਭਾਈ Amritpal Singh ਦੇ ਉੱਪਰ ਬਹੁਤ ਵਾਰੀ ਗੱਲਾਂ ਕੀਤੀਆਂ ਅਸੀਂ। ਤਾਂ ਹੁਣ ਮੇਰੀ ਅਪੀਲ ਆ ਸਾਡੇ ਵਾਲਿਓ, ਪੰਜਾਬ ਵਾਲਿਓ, ਕਿ ਜਿੰਨੇ ਭਰਾ ਤੁਸੀਂ ਜੁੜਦੇ ਹੋ, ਸ਼ੇਅਰ ਕਰਦੇ ਰਹਿਣਾ ਨਾਲ ਦੀ ਨਾਲ ਲਾਈਵ ਨੂੰ, ਤਾਂ ਕਿ ਆਪਣੇ ਪੰਜਾਬ ਦੇ ਵਿੱਚ ਵੱਡਾ ਸੁਨੇਹਾ ਜਾਵੇ ਭਾਈ Amritpal Singh ਦੀ ਰਿਹਾਈ ਦਾ, ਜਿਹੜਾ ਅਮਰੀਕਾ ਦੇ ਵਿੱਚੋਂ ਉਪਰਾਲਾ ਹੋਇਆ ਰਾਸ਼ਟਰਪਤੀ ਟਰੰਪ ਬੰਨੀਓ। ਡੋਨਲਡ ਟਰੰਪ ਆ ਜਿਹੜਾ, ਉਹਨੇ ਬਹੁਤ ਵੱਡਾ ਉਪਰਾਲਾ ਕੀਤਾ। ਤੇ ਮੇਰਾ ਵੀਰ ਕਮੈਂਟ ਕਰਕੇ ਇਹ ਦੱਸਣਾ ਵੀ ਆਵਾਜ਼ ਆਉਂਦੀ ਹੈ। ਜੇਕਰ ਆਵਾਜ਼ ਪਹੁੰਚਦੀ ਹੈ, ਤੁਸੀਂ 19 ਬੰਦੇ ਜੁੜੇ ਹੋ, ਮੈਂ ਕਹਿੰਦਾ ਵੀ ਇੱਕ ਇੱਕ ਬੰਦੇ ਨੂੰ ਸ਼ੇਅਰ ਕਰੋਗੇ 38 ਹੋ ਜਾਣਗੇ, ਫਿਰ ਆਪਾਂ ਗੱਲ ਕਰਾਂਗੇ ਅੱਗੇ ਭਾਈ Amritpal Singh ਤੇ। 19 ਦੂਣਾ 38 ਹੋ ਜਾਣਗੇ, ਇੱਕ ਇੱਕ ਬੰਦਾ ਸ਼ੇਅਰ ਕਰੋ ਮੇਰਾ ਵੀਰ। ਕਮੈਂਟ ਜ਼ਰੂਰ ਕਰਿਓ ਵੀ ਕੀ ਆਵਾਜ਼ ਆ ਰਹੀ ਹੈ। ਸ਼ੇਅਰ ਕਰ ਦੇਣਾ ਨਾਲ ਦੀ ਨਾਲ ਮੇਰਾ ਵੀਰ। ਬੱਬੂ ਸਿੱਧੂ ਨੂੰ ਵੀ ਮੇਰੀ ਅਪੀਲ ਹੈ ਵੀ ਜਿਹੜੀ ਵੀਡੀਓ ਹੈ ਇਹ ਅੱਜ ਬਹੁਤ ਵੱਡਾ ਮੁੱਦਾ ਹੈ, ਜਿਹੜਾ ਕਿ ਸ਼ੇਅਰ ਕਰਨਾ ਆਪਣਾ ਹੱਕ ਹੈ ਸਾਰਿਆਂ ਦਾ। ਅੱਗੇ ਤੱਕ ਜੋੜ ਲਓ ਮੇਰਾ ਵੀਰ, ਹੋਰ ਆਪਾਂ ਹੋ ਜਾਈਏ, ਮੈਂ ਕਹਿੰਦਾ ਵੀ 100 ਕੁ ਜਣਾ, ਤਾਂ ਫਿਰ ਗੱਲ ਕਰਨ ਦਾ ਜਿਹੜਾ ਇੱਕ ਅਲੱਗ ਹੀ ਵੱਖਰਾ ਹੀ ਇੱਕ ਅੰਦਾਜ਼ ਹੋਣਾ ਸਾਰਿਆਂ ਦਾ, ਕਿਉਂਕਿ ਰਿਹਾਈ Amritpal Singh ਦੀ ਅਮਰੀਕਾ ਦੇ ਵਿੱਚੋਂ ਸੁਨੇਹਾ ਆ ਜਾਣਾ ਇੱਕ, ਮੈਂ ਕਹਿੰਦਾ ਵੀ ਜਿਵੇਂ ਬਹੁਤ ਸੋਹਣੀ ਗੱਲ ਆ ਯਾਰ। ਬੜਾ ਲੰਬਾ ਸਮਾਂ ਹੋ ਗਿਆ ਸਾਡੇ ਪੰਜਾਬ ਦੇ ਜਿਹੜੇ ਸਿੱਖ ਨੌਜਵਾਨ ਪਹਿਲਾਂ ਦੇ ਬੰਦੀ ਸਿੰਘ ਅੰਦਰ ਨੇ, ਔਰ ਦੂਜਾ ਭਾਈ Amritpal Singh ਨੂੰ ਲੈ ਕੇ ਤਾਂ ਮੈਂ ਕਹਿੰਦਾ ਵੀ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਚੱਲੀ ਸੀ, ਜਿਵੇਂ ਕਿ ਪੰਥਕ ਲਹਿਰ ਖੜੀ ਹੋ ਗਈ ਸੀ ਯਾਰ। ਜਦੋਂ ਖਡੂਰ ਸਾਹਿਬ ਤੋਂ ਜਿੱਤਿਆ Amritpal Singh, ਤਾਂ ਉਦੋਂ ਵੱਡੀ ਲੀਡ ਦੇ ਨਾਲ ਮੈਂ ਕਹਿੰਦਾ ਵੀ ਲੋਕਾਂ ਨੇ ਫਤਵਾ ਸੁਣਾਇਆ। ਤਾਂ ਅੱਜ ਉਹੀ ਲੋਕ ਆ ਜਿਹੜੇ ਸਾਡੇ ਪੰਜਾਬ ਦੇ, ਉਹ ਉਡੀਕ ਕਰ ਰਹੇ ਨੇ ਭਾਈ Amritpal Singh ਦੀ ਕਿ ਕਦੋਂ ਉਹਦੀ ਰਿਹਾਈ ਹੋਊਗੀ, ਕਦੋਂ ਬਾਹਰ ਆਉਣਗੇ।
ਤਾਂ ਮੇਰੀ ਤੁਹਾਡੇ ਅੱਗੇ ਅਪੀਲ ਹੈ ਵੀ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਪਹਿਲਾਂ ਨਾ ਲਾਈਵ ਨੂੰ ਜਿਹੜੀ ਇਹ ਚੱਲ ਰਹੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰੋ ਯਾਰ। ਪੂਰਾ ਮੁੱਦਾ ਧਰਾਂਗੇ ਆਪਾਂ ਤੁਹਾਡੇ ਸਾਹਮਣੇ ਕਿ ਜਿਹੜਾ ਇਹ ਉਪਰਾਲਾ ਹੋਇਆ ਅਮਰੀਕਾ ਦੇ ਵਿੱਚੋਂ, ਇਹ ਬੜੀ ਅਹਿਮ ਗੱਲ ਹੈ, ਸੁਣਨੀ ਬੜੀ ਜ਼ਰੂਰੀ ਹੈ ਸਾਡੇ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ। ਤਾਂ ਮੈਂ ਕਹਿੰਦਾ ਵੀ ਜੇ ਹੁਣ ਜੁੜ ਜਾਣ ਕਈ ਬੰਦੇ ਤਾਂ ਆਪਾਂ ਪੂਰੀ ਗੱਲ ਸ਼ੁਰੂ ਕਰਾਂਗੇ। ਆਵਾਜ਼ ਆ ਰਹੀ ਹੈ? ਆ ਰਹੀ ਹੈ ਬੱਬੂ? ਸਿੱਧੂ ਸਾਹਿਬ ਦੱਸਿਓ, ਆਵਾਜ਼ ਪਹੁੰਚ ਰਹੀ ਹੈ? ਤਾਂ ਠੀਕ ਹੈ ਪੰਜਾਬੀਓ, ਸ਼ੁਰੂ ਕਰਦੇ ਹਾਂ ਆਪਾਂ ਹੁਣ ਗੱਲ। ਗੱਲ ਇਹ ਆ ਵੀ ਭਾਈ Amritpal Singh ਨੂੰ ਜੇਲ੍ਹ ਦੇ ਵਿੱਚੋਂ ਕਢਾਉਣ ਦੇ ਵਾਸਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ, ਠੀਕ ਆ, ਸਹੀ ਆ, ਹਾਂ ਬਾਈ, ਆਵਾਜ਼ ਪਹੁੰਚ ਰਹੀ ਹੈ ਮੇਰੀ ਤੁਹਾਡੇ ਕੋਲ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ, ਉਹਨਾਂ ਨੇ ਇੱਕ ਉਪਰਾਲਾ ਕੀਤਾ ਪੂਰੇ ਸਿੱਖ ਕੌਮ ਦੇ ਲਈ ਤੇ ਜਿਹੜੀ ਭਾਰਤ ਦੀ ਸਾਡੀ ਸਰਕਾਰ ਆ, ਯਾਨੀ ਮੋਦੀ ਸੈਂਟਰ ਗੌਰਮੈਂਟ, ਤਾਂ ਇਹਨਾਂ ਨੂੰ ਇੱਕ ਬਹੁਤ ਵੱਡਾ ਝਟਕਾ ਦਿੱਤਾ ਉਹਨਾਂ ਨੇ। ਦੇਖੋ, ਇੱਕ ਪਾਸੇ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਸਾਡੇ ਸਿੱਖਾਂ ਨੇ ਇੱਕ ਮੁਹਿੰਮ ਚਲਾਈ, ਪੂਰੇ ਕੈਨੇਡਾ ਦੇ ਉੱਤੇ ਕਬਜ਼ਾ ਹੋ ਚੁੱਕਿਆ ਸਿੱਖ ਕੌਮ ਦਾ, ਪੰਜਾਬੀਆਂ ਦਾ। ਤਾਂ ਦੂਜੇ ਪਾਸੇ ਡੋਨਲਡ ਟਰੰਪ ਨੇ ਦੇਖਿਆ ਵੀ ਯਾਰ ਅਮਰੀਕਾ ਇੱਕ ਬਹੁਤ ਵੱਡਾ ਪਾਵਰਫੁਲ ਦੇਸ਼ ਆ, ਜਿਹਦੇ ਬੜੇ ਮਜ਼ਬੂਤ ਰਿਸ਼ਤੇ ਨੇ ਸਾਡੇ ਭਾਰਤ ਦੇ ਨਾਲ, ਤਾਂ ਵੱਡੀ ਸੰਖਿਆ ਉੱਥੇ ਪੰਜਾਬ ਦੀ ਪਾਈ ਜਾਂਦੀ ਹੈ, ਜਿਹੜੀ ਸਿੱਖ ਕੌਮ ਸਾਡੀ ਵਸੀ ਹੋਈ ਕਈ ਦਹਾਕਿਆਂ ਤੋਂ, ਕਈ ਸਾਲਾਂ ਤੋਂ। ਤਾਂ ਹੁਣ ਮੇਰੀ ਅਪੀਲ ਆ ਵੀ ਤੁਸੀਂ ਵੱਧ ਤੋਂ ਵੱਧ ਲਾਈਵ ਨੂੰ ਮੇਰਾ ਵੀਰ ਸ਼ੇਅਰ ਕਰਦੇ ਰਹਿਣਾ, ਜਿਹੜੇ ਭਰਾ ਜੁੜੀ ਜਾਂਦੇ ਨੇ ਸ਼ੇਅਰ ਜ਼ਰੂਰ ਕਰਦੇ ਰਹਿਣਾ ਤਾਂ ਕਿ ਅੱਗੇ ਤੱਕ ਨੌਜਵਾਨਾਂ ਤੱਕ ਹੋਰ ਗੱਲ ਫੈਲੇ, ਸਾਡੇ ਪੰਜਾਬ ਵਾਸੀਆਂ ਨੂੰ ਪਤਾ ਲੱਗੇ ਕਿ ਭਾਈ Amritpal Singh ਦੀ ਰਿਹਾਈ ਦਾ ਜਿਹੜਾ ਉਪਰਾਲਾ ਅਮਰੀਕਾ ਦੇ ਡੋਨਲਡ ਟਰੰਪ ਰਾਸ਼ਟਰਪਤੀ ਨੇ ਕੀਤਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ ਯਾਰ। ਉਹਨਾਂ ਨੇ ਕੀ ਕਿਹਾ ਵੀ ਇੱਕ ਬੰਦੇ ਨੂੰ ਬਿਨਾਂ ਕਿਸੇ ਆਰੋਪ ਤੋਂ ਤੁਸੀਂ ਨੈਸ਼ਨਲ ਸਿਕਿਉਰਿਟੀ ਐਕਟ ਲਾ ਦਿੱਤਾ, ਯਾਨੀ NSA ਦੇ ਤਹਿਤ ਉਹਨੂੰ ਤੁਸੀਂ ਅੰਦਰ ਰੱਖਿਆ, ਪਰ NSA ਲਾਈ ਕਾਹਦੇ ਵਾਸਤੇ ਹੈ? ਇਹਦੇ ਸਬੂਤ ਅੱਜ ਤੱਕ ਨਾ ਸੈਂਟਰ ਗੌਰਮੈਂਟ ਤੇ ਨਾ ਹੀ ਪੰਜਾਬ ਸਰਕਾਰ ਦੇ ਦੇ ਰਹੀ ਹੈ। ਕਿਸੇ ਤੋਂ ਇਹਨਾਂ ਦੇ ਸਬੂਤ ਨਹੀਂ ਦਿੱਤੇ ਗਏ।
ਤਾਂ ਇਹ ਬਾਰ-ਬਾਰ ਦਾਅਵੇ ਕਰਦੇ ਨੇ ਵੀ ਯਾਰ ਸਾਡੇ ਕੋਲ ਸਬੂਤ ਨੇ, ਸਾਡੇ ਕੋਲੇ ਫਲਾਨਾ ਜੀ। ਤਾਂ ਵਿਰੋਧੀਆਂ ਨੂੰ ਬੜਾ ਧੱਕਾ ਲੱਗਿਆ ਜਦੋਂ ਇਹ ਖਬਰ ਸੁਣੀ ਉਹਨਾਂ ਨੇ ਵੀ ਪੰਜਾਬ ਦਾ ਸੂਰਵੀਰ ਯੋਧਾ ਬਾਹਰ ਆ ਰਿਹਾ ਯਾਰ ਪੰਜਾਬ ਦੇ ਵਿੱਚ। ਕਿਉਂਕਿ ਇਹ ਇੱਕ ਨਾ ਉਹਨਾਂ ਨੇ, ਮੈਂ ਤੁਹਾਨੂੰ ਦੱਸਦਾ ਵੀ ਉਹਨਾਂ ਨੇ ਵਕੀਲਾਂ ਦੀ ਇੱਕ ਟੀਮ ਖੜ੍ਹੀ ਕਰੀ ਹੈ ਜਿਹੜੀ ਸਿੱਖ ਕੌਮ ਦਾ ਪੂਰਾ, ਯਾਨੀ ਮੈਂ ਕਹਿੰਦਾ ਵੀ ਜ਼ੋਰਾਂ ਦੇ ਨਾਲ ਉਹ ਅਗਵਾਈ ਕਰ ਰਹੇ ਸਿੱਖ ਕੌਮ ਦੇ ਲਈ। ਸਿੱਖ ਚਿਹਰੇ ਸਾਰੇ ਵਕੀਲ ਨੇ, ਪੰਜਾਬ ਦੇ ਹੀ ਲੋਕ ਨੇ ਉਹ, ਜਿਹੜੇ ਅਮਰੀਕਾ ਦੇ ਵਿੱਚੋਂ ਭਾਈ Amritpal Singh ਦੀ ਰਿਹਾਈ ਨੂੰ ਲੈ ਕੇ ਮੈਂ ਕਹਿੰਦਾ ਵੀ ਇੰਟਰਨੈਸ਼ਨਲ ਲੈਵਲ ਤੇ ਇਹ ਗੱਲ ਗਈ ਹੈ। ਤੇ ਸਾਡੇ ਪੰਜਾਬ ਦੇ ਲੋਕਾਂ ਲਈ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਆ ਕਿ ਭਾਈ Amritpal Singh ਦੇ ਲਈ ਅਮਰੀਕਾ ਵਰਗਾ ਦੇਸ਼ ਇੱਕ, ਮੈਂ ਕਹਿੰਦਾ ਵੀ ਜਿਵੇਂ ਉਹਦੇ ਹੱਕ ਦੇ ਵਿੱਚ ਖੜ੍ਹ ਜਾਵੇ ਤਾਂ ਉਹਦੀ ਅਗਵਾਈ ਕਰਨ ਤੇ ਗੱਲ ਕਹੇ ਕਿ ਇਹਨਾਂ ਦੋਵੇਂ ਸਰਕਾਰਾਂ ਨੂੰ, ਤੁਹਾਨੂੰ ਪਤਾ ਹੈ ਵੀ ਬੜਾ ਰਿਸ਼ਤਾ ਗੂੜ੍ਹਾ ਸਾਡੇ ਪੰਜਾਬ, ਆਪਣੇ ਭਾਰਤ ਦਾ ਅਮਰੀਕਾ ਦੇ ਨਾਲ। ਤਾਂ ਅਮਰੀਕਾ ਇਹਨਾਂ ਨੂੰ ਹੁਣ ਮਨਾਉਣ ਤੇ ਹੋ ਰਿਹਾ, ਹੁਣ ਜ਼ੋਰ ਲਾ ਰਿਹਾ ਵੀ ਭਾਈ Amritpal Singh ਨੂੰ ਤੁਸੀਂ ਰਿਹਾ ਕਰੋ ਯਾਰ। ਇੱਕ ਸਿੱਖ ਚਿਹਰਾ, ਇੱਕ ਉਹ ਬੰਦਾ ਅੰਦਰ ਕੀਤਾ ਜਿਹੜਾ ਪੰਜਾਬ ਦੇ ਪ੍ਰਤੀ ਲੋਕਾਂ ਦੀਆਂ ਜਾਨਾਂ ਬਚਾਉਣ ਤੇ ਲੱਗਿਆ ਹੋਇਆ ਸੀ, ਉਹਨੂੰ ਤੁਸੀਂ ਅੱਜ ਅੰਦਰ ਰੱਖੀ ਬੈਠੇ ਹੋ। ਇਹ ਕੋਈ ਬਹੁਤ ਹੀ ਚੰਗੀ ਗੱਲ ਨਹੀਂ ਹੈ। ਤਾਂ ਮੈਂ ਕਹਿੰਦਾ ਵੀ ਸਾਡੀ ਪੰਜਾਬ ਸਰਕਾਰ ਵੀ ਚਾਹੀਦਾ ਇਹਨਾਂ ਨੂੰ ਵੀ ਜਦੋਂ ਪੰਜਾਬ ਦੇ ਲੋਕ ਨਹੀਂ ਮੰਨ ਰਹੇ ਤਾਂ ਤੁਸੀਂ ਕਿਉਂ ਧੱਕੇ ਦੇ ਨਾਲ ਥੋਪਦੇ ਹੋ ਭਾਈ? ਤਾਂ ਇਹੀ ਬਹੁਤ ਵੱਡੀ ਗੱਲ ਲੱਗੀ ਮੈਨੂੰ ਵੀ ਜਿਹੜਾ ਅਮਰੀਕਾ ਨੇ Amritpal Singh ਦੇ ਹੱਕ ਦੇ ਵਿੱਚ ਯਾਰ ਉਪਰਾਲਾ ਕੀਤਾ ਵੀ ਅਸੀਂ ਉਹਨੂੰ ਰਿਹਾ ਕਰਵਾਉਣ ਦੇ ਵਿੱਚ ਟੀਮ ਖੜ੍ਹੀ ਕਰੀ ਹੈ ਇੱਕ ਵਕੀਲਾਂ ਦੀ। ਉਹ ਵਕੀਲ ਕਹਿੰਦੇ ਨੇ ਵੀ ਅਸੀਂ Amritpal Singh ਦੀ ਰਿਹਾਈ ਦੇ ਲਈ ਵੱਡੇ ਪੱਧਰ ਤੇ ਕੰਮ ਕਰਾਂਗੇ ਤੇ ਅਸੀਂ ਇਹਨੂੰ ਰਿਹਾ ਕਰਵਾ ਕੇ ਰਹਾਂਗੇ। ਬੜਾ ਲੰਮਾ ਸਮਾਂ ਹੋ ਗਿਆ ਜੂਝਦਿਆਂ ਨੂੰ। ਕਈ ਸਿੰਘ ਸਾਡੇ ਪਹਿਲੇ ਬੰਦੀ ਸਿੰਘ ਕਈ ਕਈ ਸਾਲਾਂ ਤੋਂ ਬੰਦ ਨੇ, ਜਿਵੇਂ ਕਿ ਰਾਜੋਆਣਾ, ਬਲਵੰਤ ਸਿੰਘ ਰਾਜੋਆਣਾ ਹੁਣ 3 ਘੰਟਿਆਂ ਦੀ ਪਰੋਲ ਤੇ ਆਏ ਸੀ, ਤਾਂ ਉਹਨਾਂ ਨੂੰ ਵੀ ਫਾਂਸੀ ਦੇ ਜਿਹੜੇ ਕਿ ਆਰਡਰ ਨੇ ਉਹ ਇੰਤਜ਼ਾਰ ਕਰ ਰਹੇ ਨੇ।
ਇਹ ਆ ਸਾਡੀ ਸਿੱਖ ਕੌਮ ਦਾ ਰੁਤਬਾ ਤੇ ਜਜ਼ਬਾ। ਉਹ ਹਲੇ ਵੀ ਨਹੀਂ ਡੋਲਦਾ ਸ਼ੇਰ। ਤੇ ਭਾਈ Amritpal Singh ਉੱਪਰ ਉਸ ਦਿਨ ਮਜੀਠੀਆ ਨੇ ਸਵਾਲ ਕੀਤੇ, ਇਹ ਵੀ ਬੜੀ ਮਾੜੀ ਗੱਲ ਹੈ। ਜਿਹੜਾ ਬੰਦਾ ਸਿੱਖ ਕੌਮ ਦੇ ਲਈ ਅੱਗੇ ਤੁਰਦਾ, ਪੰਜਾਬ ਦੇ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰਦਾ, ਉਹਨੂੰ ਯਾਰ ਲੱਤਾਂ ਖਿੱਚਦੇ ਆ ਸਾਡੇ ਪੰਜਾਬ ਵਾਲੇ, ਜਿਹੜੇ ਕਈ ਸਿੱਖ ਚਿਹਰਿਆਂ ਦੇ ਵਿੱਚ ਮੌਜੂਦ ਨੇ। ਉਹ ਕਹਿੰਦੇ ਨੇ ਵੀ Amritpal Singh ਬਾਹਰ ਨਾ ਆਵੇ, ਉਹਦੀ ਐਮਪੀਸ਼ਿਪ ਰੱਦ ਕਰਾਉਣ ਤੇ ਉਹਨਾਂ ਨੇ ਪਟੀਸ਼ਨਾਂ ਪਾ ਦਿੱਤੀਆਂ ਕੋਰਟਾਂ ਦੇ ਵਿੱਚ। ਤਾਂ ਹੁਣ ਤੁਸੀਂ ਦੱਸੋ ਵੀ ਇਹ ਗੱਲ ਚੰਗੀ ਹੈ? ਨਹੀਂ ਹੈਗੀ। ਤਾਂ ਹੁਣ ਮੇਰੀ ਅਪੀਲ ਹੈ, ਲਾਈਵ ਨੂੰ ਵੱਧ ਤੋਂ ਵੱਧ ਮੇਰਾ ਵੀਰ ਆਪਣੇ ਲੋਕਾਂ 'ਚ ਸ਼ੇਅਰ ਜ਼ਰੂਰ ਕਰ ਦੇਣਾ ਕਿ ਭਾਈ Amritpal Singh ਦੀ ਰਿਹਾਈ ਦੇ ਲਈ ਅਮਰੀਕਾ ਵੀ ਉੱਠ ਖੜਿਆ। ਤਾਂ ਠੀਕ ਆ Punjabi, ਮਿਲਦੇ ਆ ਫੇਰ ਆਪਾਂ ਅਗਲੇ ਲਾਈਵ ਤੇ। ਤੇ ਜਿਹੜੇ ਭੈਣ ਭਰਾ ਤੁਸੀਂ ਚੈਨਲ ਤੇ ਨਵੇਂ ਹੁੰਦੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚਦਾ ਰਹੇ। ਬੈਲ ਦੀ ਘੰਟੀ ਵੀ ਦਬਾ ਦੇਣਾ ਜੀ, ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਪੰਜਾਬ ਦੇ ਮੁੱਦਿਆਂ ਪ੍ਰਤੀ, ਪੰਜਾਬ ਦੇ ਲੋਕਾਂ ਪ੍ਰਤੀ, ਪੰਜਾਬ ਦੇ ਹੱਕਾਂ ਦੇ ਪ੍ਰਤੀ ਆਪਣੀ ਗੱਲ ਹੁੰਦੀ ਹੈ। ਤਾਂ ਪੰਜਾਬ ਵਾਲਿਓ, ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰ ਦੇਣਾ ਮੇਰਾ ਵੀਰ ਆਪਦਾ ਫਰਜ਼ ਸਮਝ ਕੇ। ਯਾਰ ਇਹ ਪੰਜਾਬ ਦੀ ਧਰਤੀ ਹੈ, ਇਹਦੇ ਵਿੱਚ ਯੋਗਦਾਨ ਪਾਉਣਾ ਹਰ ਲੋਕਾਂ ਨੂੰ ਜ਼ਰੂਰੀ ਹੈ, ਕਿਉਂਕਿ ਇੱਕ ਯੋਧਾ ਬੰਦ ਆ ਸਾਡਾ ਜੇਲ੍ਹਾਂ ਦੇ ਵਿੱਚ, ਉਹ ਜੇਲ੍ਹ ਦੇ ਵਿੱਚ ਜਿਹੜੀ ਕਈ ਕੋਸੋਂ ਦੂਰ ਡਿਬਰੂਗੜ੍ਹ ਅਸਾਮ ਦੇ ਵਿੱਚ ਮੌਜੂਦ ਹੈ। ਇਹ ਸਾਡੇ ਪੰਜਾਬ ਦੀ ਸਰਕਾਰ ਦਾ ਜਿਹੜਾ ਕਿ ਅਸਲੀ ਸੱਚ ਹੈ, ਤੁਹਾਡੇ ਸਾਹਮਣੇ ਹੀ ਹੈ। ਕਿੰਨਾ ਕੁ ਟਾਈਮ ਬੰਦ ਕਰਨਗੇ? 2 ਸਾਲ ਹੋਰ ਆ ਵੱਧ ਤੋਂ ਵੱਧ, ਘੜੀਸਾ ਘੜਾਸੀ ਵਾਲੇ ਟੱਪ ਜਾਣੇ ਆ, ਤਾਂ ਫੇਰ ਕੀ ਕਰਨਗੇ ਬਾਈ? ਆਖਰ ਕੀ ਹੋਣਾ? ਯੋਧੇ ਨੇ ਬਾਹਰ ਆ ਜਾਣਾ, ਤੁਹਾਡੇ ਵਿੱਚ ਆਉਣਾ, ਪੰਜਾਬ ਦੇ ਲੋਕਾਂ ਦੇ ਵਿੱਚ ਆਉਣਾ। ਕੀ ਇਹ ਗੱਲ ਦੱਸੋ, ਭਾਈ Amritpal Singh ਨੂੰ ਕੋਈ ਉਹ ਦਰਜਾ ਮਿਲਿਆ ਜਿਹੜਾ ਹੋਰ ਐਮਪੀਆਂ ਨੂੰ ਮਿਲਿਆ? ਐਮਪੀ ਬਣ ਕੇ ਬੰਦੇ ਨੇ ਕੀ ਕਰਿਆ? ਬਸ ਇੱਕ ਨਾਂ ਦਾ ਐਮਪੀ ਬਣਾ ਕੇ ਉਹਨੂੰ ਜੇਲ੍ਹ ਦੇ ਵਿੱਚ ਰੱਖ ਰੱਖਿਆ, ਬੰਦ ਕਰ ਰੱਖਿਆ। ਯਾਰ ਕਮਾਲ ਹੋ ਗਿਆ ਸਾਡੇ ਸਰਕਾਰਾਂ ਦਾ। ਤਾਂ ਇਹੀ ਸਾਰੀ ਕਹਾਣੀ ਆ ਵੀ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚੋਂ ਵੀ ਆਵਾਜ਼ ਉੱਠੀ ਖੜੀ ਹੈ। ਇਹ ਇਕੱਲਾ ਪੰਜਾਬ ਨਹੀਂ, ਬਹੁਤ ਦੂਰ ਤੱਕ ਇਹ ਪੰਜਾਬ ਕਈ ਮੁਲਕਾਂ ਦੇ ਵਿੱਚ ਮੌਜੂਦ ਹੈ ਤੇ ਕਈ ਲੱਖਾਂ ਦੀ ਤਾਦਾਦ ਦੇ ਵਿੱਚ ਸਾਡੇ Punjabi ਬਾਹਰ ਬੈਠੇ ਨੇ। ਤਾਂ ਇਹੀ ਮੈਂ ਤੁਹਾਡੇ ਅੱਗੇ ਅਪੀਲ ਕਰਦਾ, ਜਿੰਨੇ ਤੁਸੀਂ ਮੇਰੇ ਵੀਰ, ਮੇਰੇ ਭਰਾ, ਭੈਣ, ਕੋਈ ਵੀ ਜੁੜਿਆ, ਤਾਂ ਤੁਸੀਂ ਇਸ ਲਾਈਵ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰਨੀ ਹੈ। ਕੀ ਲੱਗਦਾ ਯਾਰ, ਮੀਡੀਆ ਦਾ ਯੁੱਗ ਹੈ, ਇੱਕ ਚੁਟਕੀ ਦਾ ਕੰਮ ਆ ਜਿਹੜਾ ਆਪਾਂ ਇੱਕ ਦੂਜੇ ਦਾ ਸੁਨੇਹਾ ਅੱਗੇ ਤੱਕ ਸ਼ੇਅਰ ਕਰ ਦਿੰਦੇ ਆ। ਮੈਂ ਕਹਿਣਾ ਵੀ ਚੰਗੀ ਚੀਜ਼ ਨੂੰ ਕੋਈ ਨਹੀਂ ਕਰਦਾ। ਕੁੜੀ ਕਤਰੀ ਦੀ ਕੋਈ ਹੋਰ ਗੰਦੀ ਮੰਦੀ ਵੀਡੀਓ ਸਾਹਮਣੇ ਆ ਜਾਂਦੀ ਹੈ, ਉਸ ਤੇ ਪਤਾ ਨਹੀਂ ਸੀ ਹਜ਼ਾਰਾਂ ਲੋਕ ਕਲਿੱਕ ਕਰ ਦਿੰਦੇ ਆ, ਦੇਖ ਲੈਂਦੇ ਆ, ਸੁਣ ਲੈਂਦੇ ਆ, ਬੜਾ ਸ਼ੇਅਰ ਕਰ ਦਿੰਦੇ ਆ ਯਾਰ। ਇਹੀ ਸਾਡੇ ਪੰਜਾਬ ਦੇ ਲੋਕਾਂ ਦਾ ਜਿਹੜਾ ਕਿ ਕਈ ਵਾਰ ਮੈਂ ਦੇਖੀ ਹੈ ਇਹ ਗੱਲ, ਮੈਂ ਖੁਦ ਪਰਤਿਆਈ ਹੈ। ਇੱਕ ਮੈਂ ਵੀਡੀਓ ਪਾਈ ਸੀ ਸੰਤ ਢੱਡਰੀਆਂ ਵਾਲੇ ਤੇ, ਉਹਨੂੰ ਬਹੁਤ ਸਾਰੇ ਲੋਕਾਂ ਨੇ ਦੇਖਿਆ, ਲੱਖਾਂ ਦੇ ਵਿੱਚ ਦੇਖਿਆ। ਪਰ ਜਦੋਂ ਕੋਈ ਕਿਸੇ ਯੋਧੇ ਦੀ ਗੱਲ ਕਰਦੇ, ਪਤਾ ਨਹੀਂ ਕਿੱਥੇ ਵਗ ਜਾਂਦੇ ਸਾਡੇ ਲੋਕ। ਸੋ ਇਸੇ ਕਰਕੇ ਜਿੰਨੇ ਮੇਰੇ ਭੈਣ ਭਰਾ ਤੁਸੀਂ ਜੁੜਦੇ ਹੋ, ਲਾਈਵ ਨੂੰ ਜ਼ਰੂਰ ਸ਼ੇਅਰ ਕਰਨਾ ਅੱਗੇ, ਤਾਂ ਕਿ ਆਪਣੇ ਭੈਣ ਭਰਾਵਾਂ ਤੱਕ ਇਹ ਗੱਲ ਪਹੁੰਚੇ ਵੀ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚੋਂ ਗੋਰੇ ਕਾਲੇ ਸਭ ਸਪੋਰਟ ਕਰ ਰਹੇ ਭਾਈ Amritpal Singh ਦੀ। ਕਈ ਹੋਰ ਵੀ ਮੁਲਕ ਨੇ ਜਿਨ੍ਹਾਂ ਦਾ ਹਲੇ ਨਾਮ ਆਉਣਾ ਬਾਕੀ ਹੈ, ਤੁਹਾਡੇ ਸਾਹਮਣੇ ਆਉਣਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਅਗਲੇ ਲਾਈਵ ਤੇ ਦੇਖਦੇ ਹਾਂ ਕੀ ਬਣਦਾ, ਕੋਈ ਸੁਨੇਹਾ ਚੰਗਾ ਆਉਂਦਾ ਪੰਜਾਬ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ ਜਾਂ ਫਿਰ ਆਪਣੇ ਯੋਧਿਆਂ ਦੇ ਪ੍ਰਤੀ ਕੋਈ ਚੰਗੀ ਖਬਰ ਲੈ ਕੇ ਆਵਾਂਗੇ। ਠੀਕ ਆ ਪੰਜਾਬੀਓ, ਮਿਲਦੇ ਆ ਫਿਰ।